ਹਿੰਦੂ ਮੁਸਲਮ ਭਾਈ ਭਾਈ ਦਾ ਨਾਰਾ ਲਗਾਉਣ ਵਾਲੇ ਇੰਡੀਆ ਦੇ ਵਿੱਚ ਕਿਉਂ ਅੱਜ ਤੱਕ ਕੋਈ ਵੀ ਮੁਸਲਮਾਨ ਪ੍ਰਧਾਨ ਮੰਤਰੀ ਨਹੀਂ ਬਣ ਪਾਇਆ? ਕਿਉਂ ਅੱਜ ਦੇ ਟਾਈਮ ਕਿਸੇ ਵੀ ਮੁਸਲਮਾਨ ਦਾ ਇੰਡੀਆ ਦਾ ਪ੍ਰਧਾਨ ਮੰਤਰੀ ਬਣਨਾ ਲਗਭਗ ਨਾਮੁਮਕਿਨ ਲੱਗਦਾ ਹੈ? ਇਸ ਦੇ ਪਿੱਛੇ ਦੀ ਅਸਲੀ ਵਜ੍ਹਾ ਕੀ ਹੈ ਤੇ ਉਹ ਕਿਹੜਾ ਮੁਸਲਮਾਨ ਸੀ ਜਿਹੜਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੀ ਜਗ੍ਹਾ ਤੇ ਇੰਡੀਆ ਦੇ ਸਭ ਤੋਂ ਪਹਿਲੇ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਪਰ ਬੈਠਣ ਵਾਲਾ ਸੀ? ਮੈਂ ਇੱਥੇ ਮੁਹੰਮਦ ਅਲੀ ਜਿਨਾਹ ਦੀ ਗੱਲ ਨਹੀਂ ਕਰ ਰਿਹਾ, ਅਸੀਂ ਇੱਥੇ ਇੱਕ ਅਜਿਹੇ ਸੱਚੇ ਮੁਸਲਮਾਨ ਦੀ ਗੱਲ ਕਰ ਰਹੇ ਹਾਂ ਜਿਹੜਾ ਇੰਡੀਆ ਦਾ ਸਭ ਤੋਂ ਪਹਿਲਾ ਪ੍ਰਧਾਨ ਮੰਤਰੀ ਬਣ ਸਕਦਾ ਸੀ, ਪਰ ਉਹ ਨਹੀਂ ਬਣਿਆ। ਅਜਿਹਾ ਕਿਉਂ ਹੋਇਆ ਤੇ ਕੀ ਹੈ ਭਾਰਤ ਦੀ ਅਸਲੀ ਰਾਜਨੀਤੀ ਦਾ ਸੱਚ? ਆਖਰ ਕਿਉਂ ਸਰਦਾਰ ਪਟੇਲ ਤੋਂ ਇਲੈਕਸ਼ਨ ਦੇ ਵਿੱਚ ਹਾਰਨ ਤੋਂ ਬਾਅਦ ਵੀ ਪੰਡਤ ਜਵਾਹਰ ਲਾਲ ਨਹਿਰੂ ਨੂੰ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਬਣਾ ਦਿੱਤਾ ਗਿਆ ਸੀ? ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਕਈ ਅਜਿਹੀਆਂ ਇੰਟਰਸਟਿੰਗ ਚੀਜ਼ਾਂ ਦੱਸੂੰਗਾ ਜਿਨ੍ਹਾਂ ਨੂੰ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੇਕਰ ਇੰਡੀਆ ਦੀ ਰਾਜਨੀਤੀ ਨੂੰ ਸਮਝਣਾ ਹੈ ਤਾਂ ਸਾਨੂੰ ਆਜ਼ਾਦੀ ਤੋਂ ਪਹਿਲਾਂ ਜਾਣੀ ਕਿ ਉੱਨੀ ਸੌ ਚਾਲੀ ਦੇ ਦੌਰ ਦੇ ਵਿੱਚ ਜਾਣਾ ਪਵੇਗਾ, ਜਿਸ ਸਮੇਂ ਮੁਸਲਿਮ ਲੀਗ ਨੇ ਅਲੱਗ ਦੇਸ਼ ਦੀ ਮੰਗ ਰੱਖ ਦਿੱਤੀ ਸੀ। ਹੁਣ ਦੇਸ਼ ਦੇ ਮੁਸਲਮਾਨਾਂ ਦਾ ਭਰੋਸਾ ਜਿੱਤਣ ਦੇ ਲਈ ਤੇ ਮੁਹੰਮਦ ਅਲੀ ਜਿਨਾਹ ਨੂੰ ਟੱਕਰ ਦੇਣ ਦੇ ਲਈ ਇੰਡੀਅਨ ਕਾਂਗਰਸ ਵੱਲੋਂ ਮੌਲਾਨਾ ਅਬਦੁਲ ਆਜ਼ਾਦ ਨੂੰ ਕਾਂਗਰਸ ਦਾ ਚੇਅਰਮੈਨ ਲਗਾਇਆ ਗਿਆ ਤੇ ਫਿਰ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਭਾਰਤ ਛੋੜੋ ਅੰਦੋਲਨ ਦੇ ਕਾਰਨ ਉੱਨੀ ਸੌ ਛਿਆਲੀ ਤੱਕ ਕਾਂਗਰਸ ਦੇ ਚੇਅਰਮੈਨ ਦੀ ਦੁਬਾਰਾ ਤੋਂ ਚੋਣ ਹੀ ਨਹੀਂ ਹੋਈ। ਪਰ ਇੰਨੇ ਲੰਬੇ ਸਮੇਂ ਤੱਕ ਕਾਂਗਰਸ ਦੇ ਚੇਅਰਮੈਨ ਰਹਿ ਕੇ ਅਬਦੁਲ ਆਜ਼ਾਦ ਹੀ ਸਾਰੀ ਇਹ ਭੱਜ ਦੌੜ ਨੂੰ ਸੰਭਾਲਦੇ ਰਹੇ। ਪਰ ਜਿਵੇਂ ਜਿਵੇਂ ਦੇਸ਼ ਦੀ ਆਜ਼ਾਦੀ ਨੇੜੇ ਆਉਂਦੀ ਗਈ, ਉਵੇਂ ਉਵੇਂ ਹੀ ਕਾਂਗਰਸ ਦੇ ਚੇਅਰਮੈਨ ਦੀ ਇਲੈਕਸ਼ਨ ਦੀ ਮੰਗ ਵੀ ਬਹੁਤ ਜ਼ਿਆਦਾ ਉੱਠਣ ਲੱਗੀ, ਕਿਉਂਕਿ ਉਸ ਸਮੇਂ ਅੰਗਰੇਜ਼ਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜਿਹੜਾ ਕਾਂਗਰਸ ਦਾ ਚੇਅਰਮੈਨ ਹੋਵੇਗਾ ਉਹੀ ਆਜ਼ਾਦ ਦੇਸ਼ ਦਾ ਜਾਂ ਕਹੀਏ ਆਜ਼ਾਦ ਇੰਡੀਆ ਦਾ ਪਹਿਲਾ ਪ੍ਰਧਾਨ ਮੰਤਰੀ ਬਣੇਗਾ। ਯਾਨੀ ਕਿ ਜਿਹੜਾ ਇਨਸਾਨ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦੀ ਦੇ ਸਮੇਂ ਕਾਂਗਰਸ ਦਾ ਚੇਅਰਮੈਨ ਹੁੰਦਾ, ਉਹੀ ਇੰਡੀਆ ਦਾ ਪਹਿਲਾ ਪ੍ਰਧਾਨ ਮੰਤਰੀ ਬਣਨਾ ਸੀ। ਦੇਸ਼ ਦੇ ਅਖਬਾਰਾਂ ਤੋਂ ਲੈ ਕੇ ਵੱਲਭ ਭਾਈ ਪਟੇਲ ਤੱਕ ਸਾਰੇ ਇਹੀ ਚਾਹੁੰਦੇ ਸਨ ਕਿ ਕਾਂਗਰਸ ਦਾ ਚੇਅਰਮੈਨ ਅਬਦੁਲ ਕਲਾਮ ਆਜ਼ਾਦ ਹੀ ਬਣਿਆ ਰਹੇ ਤੇ ਵੱਲਭ ਭਾਈ ਪਟੇਲ ਨੇ ਇਸ ਚੀਜ਼ ਦਾ ਜ਼ਿਕਰ ਆਪਣੀ ਬਾਇਓਗ੍ਰਾਫੀ ਇੰਡੀਆ ਵਿਨਸ ਫਰੀਡਮ ਦੇ ਵਿੱਚ ਵੀ ਕੀਤਾ ਹੈ। ਪਰ ਮਹਾਤਮਾ ਗਾਂਧੀ ਨੂੰ ਇਹ ਚੀਜ਼ ਬਿਲਕੁਲ ਵੀ ਮਨਜ਼ੂਰ ਨਹੀਂ ਸੀ। ਇਸ ਕਰਕੇ ਉਹਨਾਂ ਨੇ ਵੀਹ ਅਪ੍ਰੈਲ ਉੱਨੀ ਸੌ ਛਿਆਲੀ ਨੂੰ ਮੌਲਾਨਾ ਆਜ਼ਾਦ ਨੂੰ ਇੱਕ ਚਿੱਠੀ ਲਿਖੀ। ਇਸ ਚਿੱਠੀ ਦੇ ਵਿੱਚ ਮਹਾਤਮਾ ਗਾਂਧੀ ਨੇ ਲਿਖਿਆ ਕਿ ਮੌਲਾਨਾ ਸਾਹਿਬ, ਜਿਹੜਾ ਕੁਝ ਅਖਬਾਰਾਂ ਦੇ ਵਿੱਚ ਤੁਹਾਡੇ ਬਾਰੇ ਲਿਖਿਆ ਜਾ ਰਿਹਾ ਹੈ ਉਹ ਚੀਜ਼ ਦਾ ਕੋਈ ਵੀ ਆਧਾਰ ਨਹੀਂ ਹੈ। ਇਸ ਚਿੱਠੀ ਦੇ ਵਿੱਚ ਮਹਾਤਮਾ ਗਾਂਧੀ ਨੇ ਮੌਲਾਨਾ ਆਜ਼ਾਦ ਨੂੰ ਲਿਖਿਆ ਸੀ ਕਿ ਮੈਨੂੰ ਕਈ ਕਾਂਗਰਸ ਦੇ ਮੈਂਬਰ ਕਹਿ ਰਹੇ ਨੇ ਕਿ ਇੰਨੇ ਸਮੇਂ ਤੱਕ ਇੱਕ ਹੀ ਕਾਂਗਰਸ ਦਾ ਚੇਅਰਮੈਨ ਰਹਿਣਾ ਠੀਕ ਨਹੀਂ ਹੈ। ਇਸ ਚਿੱਠੀ ਦੇ ਵਿੱਚ ਮਹਾਤਮਾ ਗਾਂਧੀ ਨੇ ਸਾਫ਼-ਸਾਫ਼ ਲਿਖਿਆ ਸੀ ਕਿ ਜਿਸ ਤਰ੍ਹਾਂ ਦਾ ਦੇਸ਼ ਦਾ ਮਾਹੌਲ ਹੈ ਉਸ ਕਰਕੇ ਮੈਂ ਵੀ ਨਹੀਂ ਚਾਹੁੰਦਾ ਕਿ ਕਾਂਗਰਸ ਦਾ ਅਗਲਾ ਚੇਅਰਮੈਨ ਕੋਈ ਮੁਸਲਮਾਨ ਹੋਵੇ। ਮਹਾਤਮਾ ਗਾਂਧੀ ਨੇ ਅੱਗੇ ਇਹ ਲਿਖਿਆ ਕਿ ਮੈਂ ਖੁਦ ਚਾਹੁੰਦਾ ਹਾਂ ਕਿ ਤੁਸੀਂ ਇਸ ਗੱਲ ਦਾ ਐਲਾਨ ਆਪ ਕਰ ਦੇਵੋ ਕਿ ਮੈਂ ਕਾਂਗਰਸ ਦਾ ਜਿਹੜਾ ਚੇਅਰਮੈਨੀ ਦਾ ਅਹੁਦਾ ਹੈ ਉਹ ਛੱਡ ਰਿਹਾ ਹਾਂ। ਮਹਾਤਮਾ ਗਾਂਧੀ ਦੀ ਇਹ ਚਿੱਠੀ ਪੜ੍ਹਨ ਤੋਂ ਬਾਅਦ ਮੌਲਾਨਾ ਆਜ਼ਾਦ ਨੇ ਮਹਾਤਮਾ ਗਾਂਧੀ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਨਾਲ ਲੜਨਾ ਜਾਇਜ਼ ਨਹੀਂ ਸਮਝਿਆ ਤੇ ਉਹ ਇਹ ਚੇਅਰਮੈਨ ਦੀ ਰੇਸ ਦੇ ਵਿੱਚੋਂ ਆਪਣੇ ਆਪ ਬਾਹਰ ਹੋ ਗਏ। ਹਾਲਾਂਕਿ ਮੌਲਾਨਾ ਆਜ਼ਾਦ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜ਼ਰੂਰ ਬਣਨਾ ਚਾਹੁੰਦੇ ਸਨ, ਪਰ ਉਹਨਾਂ ਨੇ ਮੁਹੰਮਦ ਅਲੀ ਜਿਨਾਹ ਦੀ ਤਰ੍ਹਾਂ ਮਹਾਤਮਾ ਗਾਂਧੀ ਦੇ ਨਾਲ ਲੜਾਈ ਲੜਨੀ ਠੀਕ ਨਹੀਂ ਸਮਝੀ। ਹਾਲਾਂਕਿ ਜਵਾਹਰ ਲਾਲ ਨਹਿਰੂ ਨੂੰ ਮਹਾਤਮਾ ਗਾਂਧੀ ਦੀ ਸਿੱਧੀ ਸਪੋਰਟ ਸੀ, ਪਰ ਫਿਰ ਵੀ ਕਾਂਗਰਸ ਦੇ ਕਈ ਅਜਿਹੇ ਮੈਂਬਰ ਸਨ ਜਿਹੜੇ ਵੱਲਭ ਭਾਈ ਪਟੇਲ ਨੂੰ ਕਾਂਗਰਸ ਦਾ ਚੇਅਰਮੈਨ ਬਣਾਉਣਾ ਚਾਹੁੰਦੇ ਸਨ ਤੇ ਕਾਂਗਰਸ ਦੇ ਚੇਅਰਮੈਨ ਦੇ ਲਈ ਜਿਹੜੀ ਨੋਮੀਨੇਸ਼ਨ ਦੀ ਆਖਰੀ ਤਰੀਕ ਸੀ ਉਹ ਸੀ ਜੀ ਉਨੱਤੀ ਅਪ੍ਰੈਲ ਉੱਨੀ ਸੌ ਛਿਆਲੀ। ਉਦੋਂ ਤੱਕ ਮਹਾਤਮਾ ਗਾਂਧੀ ਖੁੱਲ੍ਹੇਆਮ ਨਹਿਰੂ ਨੂੰ ਲੈ ਕੇ ਆਪਣਾ ਇਰਾਦਾ ਦੱਸ ਚੁੱਕੇ ਸਨ। ਉਸ ਤੋਂ ਬਾਅਦ ਜਦੋਂ ਕਾਂਗਰਸ ਪ੍ਰਦੇਸ਼ ਕਮੇਟੀ ਦੀ ਮੀਟਿੰਗ ਬੁਲਾਈ ਜਾਂਦੀ ਹੈ ਇਸ ਕਮੇਟੀ ਦੇ ਪੰਦਰਾਂ ਮੈਂਬਰਾਂ ਦੇ ਕੋਲ ਪ੍ਰੈਜ਼ੀਡੈਂਟ ਦੇ ਪਦ ਦੇ ਲਈ ਨੋਮੀਨੇਟ ਕਰਨ ਦੀ ਪਾਵਰ ਸੀ ਤੇ ਇਹਨਾਂ ਪੰਦਰਾਂ ਦੇ ਵਿੱਚੋਂ ਬਾਰਾਂ ਮੈਂਬਰਾਂ ਨੇ ਸਰਦਾਰ ਵੱਲਭ ਭਾਈ ਪਟੇਲ ਨੂੰ ਹੀ ਚੇਅਰਮੈਨ ਚੁਣਿਆ ਤੇ ਬਾਕੀ ਦੇ ਤਿੰਨ ਮੈਂਬਰਾਂ ਨੇ ਕਿਸੇ ਵੀ ਉਮੀਦਵਾਰ ਨੂੰ ਆਪਣੀ ਸਪੋਰਟ ਨਹੀਂ ਦਿੱਤੀ। ਹਾਲਾਂਕਿ ਇਹਨਾਂ ਪੰਦਰਾਂ ਦੇ ਵਿੱਚੋਂ ਇੱਕ ਵੀ ਮੈਂਬਰ ਨੇ ਜਵਾਹਰ ਲਾਲ ਨਹਿਰੂ ਨੂੰ ਚੇਅਰਮੈਨ ਬਣਾਉਣ ਦੇ ਲਈ ਆਪਣੀ ਸਹਿਮਤੀ ਨਹੀਂ ਦਿੱਤੀ ਸੀ। ਮਹਾਤਮਾ ਗਾਂਧੀ ਨੂੰ ਜਦੋਂ ਇਹ ਸਾਰਾ ਮਾਮਲਾ ਹੱਥੋਂ ਜਾਂਦਾ ਦਿਸਿਆ ਤਾਂ ਉਹਨਾਂ ਨੇ ਸਰਦਾਰ ਵੱਲਭ ਭਾਈ ਪਟੇਲ ਨੂੰ ਆਪ ਕਿਹਾ ਕਿ ਜਵਾਹਰ ਲਾਲ ਨਹਿਰੂ ਦੂਜੇ ਨੰਬਰ ਦਾ ਪਦ ਜਾਂ ਕਿ ਦੂਜੇ ਨੰਬਰ ਦੀ ਪੋਜੀਸ਼ਨ ਨਹੀਂ ਲਏਗਾ। ਯਾਨੀ ਕਿ ਗਾਂਧੀ ਜੀ ਸਰਦਾਰ ਵੱਲਭ ਭਾਈ ਪਟੇਲ ਨੂੰ ਇਨਡਾਇਰੈਕਟਲੀ ਨੋਮੀਨੇਸ਼ਨ ਵਾਪਸ ਲੈਣ ਨੂੰ ਕਹਿ ਰਹੇ ਸਨ। ਲੋਕਾਂ ਦੇ ਮਨਾਂ ਦੇ ਵਿੱਚ ਤੇ ਖੁਦ ਕਾਂਗਰਸ ਕਮੇਟੀ ਦੇ ਮਨਾਂ ਦੇ ਵਿੱਚ ਵੀ ਇਹ ਸਵਾਲ ਬਣਿਆ ਹੋਇਆ ਸੀ ਕਿ ਆਖਰ ਕਿਉਂ ਮਹਾਤਮਾ ਗਾਂਧੀ ਨਹਿਰੂ ਨੂੰ ਹੀ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਨੇ। ਹਾਲਾਂਕਿ ਇਸ ਚੀਜ਼ ਦਾ ਜਵਾਬ ਮਹਾਤਮਾ ਗਾਂਧੀ ਨੇ ਇੱਕ ਇੰਟਰਵਿਊ ਦੇ ਵਿੱਚ ਵੀ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜਵਾਹਰ ਲਾਲ ਨਹਿਰੂ ਹੀ ਅੰਗਰੇਜ਼ੀ ਹਕੂਮਤ ਨੂੰ ਸਭ ਤੋਂ ਜ਼ਿਆਦਾ ਚੰਗੀ ਤਰ੍ਹਾਂ ਦੇ ਨਾਲ ਜਾਣਦੇ ਸਨ, ਤਾਂ ਕਰਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਕਿਉਂਕਿ ਉਹ ਅੰਗਰੇਜ਼ੀ ਹਕੂਮਤ ਦੇ ਤੌਰ ਤਰੀਕਿਆਂ ਤੋਂ ਵਾਕਿਫ ਸਨ। ਦੂਜੀ ਵਜ੍ਹਾ ਇਸ ਦੀ ਇਹ ਵੀ ਦੱਸੀ ਜਾ ਰਹੀ ਹੈ ਕਿ ਮਹਾਤਮਾ ਗਾਂਧੀ ਚੰਗੀ ਤਰ੍ਹਾਂ ਦੇ ਨਾਲ ਇਹ ਗੱਲ ਜਾਣਦੇ ਸਨ ਕਿ ਇੰਡੀਆ ਬਹੁਤ ਭਾਸ਼ੀ ਅਤੇ ਬਹੁਤ ਧਰਮੀ ਦੇਸ਼ ਹੈ, ਯਾਨੀ ਕਿ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਧਰਮ ਨੇ ਤੇ ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ ਤੇ ਸਰਦਾਰ ਵੱਲਭ ਭਾਈ ਪਟੇਲ ਦਾ ਜਿਹੜਾ ਜ਼ਿਆਦਾਤਰ ਝੁਕਾਅ ਸੀ ਉਹ ਹਿੰਦੂ ਧਰਮ ਵੱਲ ਸੀ, ਜਿਸ ਦੇ ਕਾਰਨ ਅੱਗੇ ਚੱਲ ਕੇ ਪਰੇਸ਼ਾਨੀਆਂ ਸਾਹਮਣੇ ਆ ਸਕਦੀਆਂ ਸਨ। ਇਸ ਕਾਰਨ ਮਹਾਤਮਾ ਗਾਂਧੀ ਨੇ ਜਵਾਹਰ ਲਾਲ ਨਹਿਰੂ ਨੂੰ ਹੀ ਕਾਂਗਰਸ ਦਾ ਚੇਅਰਮੈਨ ਬਣਾਇਆ ਤੇ ਇਸ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਉਹ ਇੰਡੀਆ ਦੇ ਪਹਿਲੇ ਪ੍ਰਧਾਨ ਮੰਤਰੀ ਬਣਦੇ ਨੇ। ਜੇਕਰ ਮਹਾਤਮਾ ਗਾਂਧੀ ਇਹ ਪੂਰੇ ਮਾਮਲੇ ਦੇ ਵਿੱਚ ਆਪਣਾ ਦਖਲ ਨਾ ਦਿੰਦੇ ਤਾਂ ਇਹ ਗੱਲ ਬਿਲਕੁਲ ਤੈਅ ਹੈ ਕਿ ਇੰਡੀਆ ਦਾ ਪਹਿਲਾ ਪ੍ਰਧਾਨ ਮੰਤਰੀ ਕੋਈ ਮੁਸਲਮਾਨ ਹੋਣਾ ਸੀ ਤੇ ਉਹ ਸਮਾਂ ਅਜਿਹਾ ਲੰਘਿਆ ਕਿ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਕੋਈ ਵੀ ਮੁਸਲਮਾਨ ਕੈਂਡੀਡੇਟ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕਿਆ। ਜਵਾਹਰ ਲਾਲ ਨਹਿਰੂ ਤੋਂ ਬਾਅਦ ਇੰਡੀਆ ਦੇ ਚੌਦਾਂ ਪ੍ਰਧਾਨ ਮੰਤਰੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤੇਰਾਂ ਹਿੰਦੂ ਸਨ ਤੇ ਇੱਕ ਸਿੱਖ ਸੀ, ਪਰ ਅੱਜ ਤੱਕ ਇੰਡੀਆ ਦਾ ਕੋਈ ਵੀ ਪ੍ਰਧਾਨ ਮੰਤਰੀ ਮੁਸਲਮਾਨ ਨਹੀਂ ਬਣਿਆ। ਅਜਿਹੇ ਦੇ ਵਿੱਚ ਸਵਾਲ ਉੱਥੇ ਆ ਕੇ ਰੁਕ ਜਾਂਦਾ ਹੈ ਕਿ ਸੱਚੀ ਕੋਈ ਮੁਸਲਮਾਨ ਇੰਡੀਆ ਦਾ ਪ੍ਰਧਾਨ ਮੰਤਰੀ ਅੱਜ ਦੇ ਸਮੇਂ ਬਣ ਸਕਦਾ ਹੈ? ਉੱਨੀ ਸੌ ਬਵੰਜਾ ਤੋਂ ਬਾਅਦ ਜਿਹੜੀ ਆਮ ਇਲੈਕਸ਼ਨਾਂ ਤੋਂ ਬਾਅਦ ਪਹਿਲੀ ਲੋਕ ਸਭਾ ਚੁਣੀ ਗਈ ਸੀ, ਇਹ ਪਹਿਲੀ ਲੋਕ ਸਭਾ ਦੇ ਵਿੱਚ ਇੱਕੀ ਮੁਸਲਮਾਨ ਸੰਸਦ ਸਨ ਤੇ ਨਹਿਰੂ ਦੀ ਪਹਿਲੀ ਕੈਬਨਿਟ ਦੇ ਵਿੱਚ ਦੋ ਮੁਸਲਮਾਨ ਮੰਤਰੀ ਸਨ। ਉਸ ਸਮੇਂ ਮੌਲਾਨਾ ਆਜ਼ਾਦ ਸਿੱਖਿਆ ਮੰਤਰੀ ਬਣੇ ਸਨ ਤੇ ਰਫੀ ਅਹਿਮਦ ਬਣੇ ਸਨ ਸੰਚਾਰ ਮੰਤਰੀ। ਜਵਾਹਰ ਲਾਲ ਨਹਿਰੂ ਤੋਂ ਲੈ ਕੇ ਉੱਨੀ ਸੌ ਚੁਰਾਸੀ ਇੰਦਰਾ ਗਾਂਧੀ ਦੇ ਰਾਜਕਾਲ ਤੱਕ ਔਸਤਨ ਦੋ ਤੋਂ ਤਿੰਨ ਮੁਸਲਮਾਨ ਕੇਂਦਰੀ ਮੰਤਰੀ ਬਣਦੇ ਰਹੇ। ਹਾਲਾਂਕਿ ਰਾਜੀਵ ਗਾਂਧੀ ਦੀ ਸਰਕਾਰ ਦੇ ਵਿੱਚ ਛੇ ਮੁਸਲਮਾਨ ਮੰਤਰੀ ਬਣੇ ਸਨ ਤੇ ਹੁਣ ਤੱਕ ਕੁੱਲ ਤਰਤਾਲੀ ਮੁਸਲਮਾਨ ਕੇਂਦਰੀ ਮੰਤਰੀ ਬਣੇ ਨੇ। ਇਹਨਾਂ ਦੇ ਵਿੱਚੋਂ ਮੁਫਤੀ ਮੁਹੰਮਦ ਸ਼ਾਹਿਦ ਇਕਲੌਤੇ ਅਜਿਹੇ ਮੁਸਲਮਾਨ ਸਨ ਜਿਹੜੇ ਗ੍ਰਹਿ ਮੰਤਰੀ ਦੀ ਪੋਸਟ ਤੱਕ ਪਹੁੰਚੇ ਸਨ, ਯਾਨੀ ਕਿ ਇੰਡੀਆ ਦੀ ਸਰਕਾਰ ਦੇ ਵਿੱਚ ਨੰਬਰ ਦੋ ਦੀ ਪੋਜੀਸ਼ਨ ਤੱਕ ਪਹੁੰਚਣ ਵਾਲੇ ਮੁਫਤੀ ਹੀ ਪਹਿਲੇ ਮੁਸਲਮਾਨ ਮੰਤਰੀ ਹਨ, ਨਹੀਂ ਤਾਂ ਇੱਥੇ ਤੱਕ ਪਹੁੰਚਣ ਦਾ ਮੌਕਾ ਕਿਸੇ ਵੀ ਮੁਸਲਮਾਨ ਨੂੰ ਅੱਜ ਤੱਕ ਨਹੀਂ ਮਿਲਿਆ। ਉੱਥੇ ਹੀ ਸਦਨ ਦੇ ਵਿੱਚ ਜੇਕਰ ਮੁਸਲਮਾਨਾਂ ਦੀ ਹਿੱਸੇਦਾਰੀ ਦੀ ਗੱਲ ਕੀਤੀ ਜਾਵੇ ਤਾਂ ਆਜ਼ਾਦੀ ਤੋਂ ਬਾਅਦ ਹੁਣ ਤੱਕ ਸਿਰਫ ਪੰਜ ਪੁਆਇੰਟ ਅਠਾਸੀ ਪਰਸੈਂਟ ਮੁਸਲਮਾਨ ਹੀ ਲੋਕ ਸਭਾ ਤੱਕ ਪਹੁੰਚੇ ਨੇ। ਦੋ ਹਜ਼ਾਰ ਗਿਆਰਾਂ ਦੀ ਡੈਮੋਗ੍ਰਾਫੀ ਦੇ ਮੁਤਾਬਕ ਇੰਡੀਆ ਦੇ ਵਿੱਚ ਲਗਭਗ ਸਾਢੇ ਸਤਾਰਾਂ ਕਰੋੜ ਮੁਸਲਮਾਨ ਨੇ, ਜਿਹੜੇ ਦੇਸ਼ ਦੀ ਕੁੱਲ ਆਬਾਦੀ ਦਾ ਚੌਦਾਂ ਪੁਆਇੰਟ ਦੋ ਪਰਸੈਂਟ ਬਣਦੇ ਨੇ ਤੇ ਕੇਂਦਰ ਦੀ ਸਰਕਾਰ ਨੇ ਜੁਲਾਈ ਦੋ ਹਜ਼ਾਰ ਤੇਈ ਤੱਕ ਮੁਸਲਮਾਨਾਂ ਦੀ ਆਬਾਦੀ ਇੰਡੀਆ ਦੇ ਵਿੱਚ ਵੀਹ ਕਰੋੜ ਨੂੰ ਟੱਪ ਜਾਵੇਗੀ ਇਹ ਅਨੁਮਾਨ ਲਗਾਇਆ ਸੀ। ਇਹ ਆਬਾਦੀ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਲੋਕ ਸਭਾ ਦੇ ਵਿੱਚ ਅੱਜ ਦੇ ਸਮੇਂ ਸੱਤਰ ਸੰਸਦ ਹੋਣੇ ਚਾਹੀਦੇ ਨੇ ਮੁਸਲਮਾਨ, ਪਰ ਅੱਜ ਸੰਸਦ ਦੇ ਵਿੱਚ ਸਿਰਫ ਸਤਾਈ ਮੁਸਲਮਾਨ ਸੰਸਦ ਹੀ ਨੇ। ਹੋਰ ਤਾਂ ਹੋਰ ਰੂਲਿੰਗ ਪਾਰਟੀ ਬੀਜੇਪੀ ਦੇ ਵਿੱਚ ਇੱਕ ਵੀ ਸੰਸਦ ਮੁਸਲਮਾਨ ਨਹੀਂ ਹੈ, ਨਾ ਹੀ ਲੋਕ ਸਭਾ ਦੇ ਵਿੱਚ ਤੇ ਨਾ ਹੀ ਰਾਜ ਸਭਾ ਦੇ ਵਿੱਚ। ਇੱਥੇ ਦਿਲਚਸਪ ਗੱਲ ਤਾਂ ਇਹ ਹੈ ਕਿ ਲੋਕ ਸਭਾ ਦੀਆਂ ਪੰਜ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਸੌ ਸੀਟਾਂ ਤਾਂ ਅਜਿਹੀਆਂ ਨੇ ਜਿੱਥੇ ਮੁਸਲਮਾਨ ਬਹੁਤ ਜ਼ਿਆਦਾ ਖਾਸ ਪੋਜੀਸ਼ਨ ਦੇ ਵਿੱਚ ਨੇ ਜਾਂ ਬਹੁਤ ਜ਼ਿਆਦਾ ਖਾਸ ਭੂਮਿਕਾ ਦੇ ਵਿੱਚ ਨੇ, ਯਾਨੀ ਕਿ ਇਹ ਸੌ ਏਰੀਆ ਦੇ ਵਿੱਚ ਤਾਂ ਮੁਸਲਮਾਨ ਹੀ ਤੈਅ ਕਰਦਾ ਹੈ ਕਿ ਉੱਥੋਂ ਜਿੱਤੇਗਾ ਕੌਣ। ਤੇ ਇਹਨਾਂ ਸੌ ਸੀਟਾਂ ਦੇ ਵਿੱਚੋਂ ਪੈਂਹਠ ਸੀਟਾਂ ਤਾਂ ਅਜਿਹੀਆਂ ਨੇ ਜਿੱਥੇ ਤਕਰੀਬਨ ਪੈਂਹਠ ਪਰਸੈਂਟ ਜਿਹੜੇ ਉੱਥੋਂ ਦੇ ਵੋਟਰ ਨੇ ਉਹ ਮੁਸਲਮਾਨ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੇ ਮੁਸਲਮਾਨ ਆਬਾਦੀ ਵਾਲੀਆਂ ਸੀਟਾਂ ਨੇ ਉਹ ਉੱਤਰ ਪ੍ਰਦੇਸ਼ ਤੇ ਪੱਛਮੀ ਬੰਗਾਲ ਦੇ ਵਿੱਚ, ਯਾਨੀ ਕਿ ਮੁਸਲਮਾਨਾਂ ਦੀ ਸਪੋਰਟ ਤੋਂ ਬਿਨਾਂ ਇਹ ਅਜਿਹੇ ਜ਼ੋਨ ਨੇ ਜਿੱਥੇ ਕੋਈ ਵੀ ਨਹੀਂ ਜਿੱਤ ਸਕਦਾ। ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਦੇ ਮੁਕਾਬਲੇ ਇਸ ਸਾਲ ਦੇਸ਼ ਦੀਆਂ ਮੁੱਖ ਪਾਰਟੀਆਂ ਨੇ ਅਠਵੰਜਾ ਪਰਸੈਂਟ ਘੱਟ ਮੁਸਲਮਾਨ ਕੈਂਡੀਡੇਟ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਇੱਥੋਂ ਤੱਕ ਕਿ ਕਾਂਗਰਸ, ਸਪਾ ਤੇ ਬਸਪਾ ਵਰਗੀਆਂ ਪਾਰਟੀਆਂ ਨੂੰ ਹਮੇਸ਼ਾ ਤੋਂ ਇਹ ਕਿਹਾ ਜਾਂਦਾ ਰਿਹਾ ਹੈ ਕਿ ਇਹ ਹਮੇਸ਼ਾ ਮੁਸਲਮਾਨ ਲੀਡਰ ਦੀਆਂ ਹੀ ਸਪੋਰਟ ਕਰਦੀਆਂ ਨੇ, ਪਰ ਇਹਨਾਂ ਪਾਰਟੀਆਂ ਨੇ ਵੀ ਇਸ ਵਾਰ ਬਹੁਤ ਘੱਟ ਮੁਸਲਮਾਨ ਕੈਂਡੀਡੇਟ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਹਮੇਸ਼ਾ ਪਿਛੜੇ ਵਰਗ ਅਤੇ ਮੁਸਲਮਾਨਾਂ ਦੀ ਗੱਲ ਕਰਨ ਵਾਲੀ ਸਪਾ ਪਾਰਟੀ ਨੇ ਯੂਪੀ ਦੇ ਵਿੱਚ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਦੇ ਵਿੱਚ ਉਨਤਾਲੀ ਕੈਂਡੀਡੇਟਾਂ ਨੂੰ ਮੈਦਾਨ ਦੇ ਵਿੱਚ ਜਾਂ ਕਿ ਉਨਤਾਲੀ ਮੁਸਲਮਾਨ ਕੈਂਡੀਡੇਟਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ, ਪਰ ਇਸ ਵਾਰ ਸਪਾ ਨੇ ਸਿਰਫ ਚਾਰ ਮੁਸਲਮਾਨ ਕੈਂਡੀਡੇਟ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਹੈ। ਤੇ ਅਜਿਹਾ ਹੀ ਹਾਲ ਬਿਹਾਰ ਦੇ ਵਿੱਚ ਹੈ ਜਿੱਥੇ ਸਿਰਫ ਦੋ ਮੁਸਲਮਾਨ ਕੈਂਡੀਡੇਟ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਇਹ ਸਾਰਾ ਕੁਝ ਹੋ ਰਿਹਾ ਹੈ ਜੀ ਬੀਜੇਪੀ ਦੀ ਅਗਰੈਸਿਵ ਹਿੰਦੂਤਵ ਦੀ ਪੋਲਿਟਿਕਸ ਦੇ ਕਾਰਨ, ਜਿੱਥੇ ਕੋਈ ਵੀ ਪਾਰਟੀ ਨਹੀਂ ਚਾਹੁੰਦੀ ਕਿ ਉਹਨਾਂ ਦੇ ਉੱਪਰ ਮੁਸਲਮਾਨਾਂ ਦੇ ਨਾਲ ਰਲ ਕੇ ਚੱਲਣ ਦਾ ਆਰੋਪ ਲੱਗੇ। ਸੋ ਇਹ ਸਨ ਜੀ ਕੁਝ ਤੱਥ ਇੰਡੀਆ ਦੇ ਪਹਿਲੇ ਪ੍ਰਧਾਨ ਮੰਤਰੀ ਬਣਨ ਬਾਰੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।